ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਇੱਕ ਨਵੇਂ ਦਿਨ ਦੀ ਸ਼ੁਰੂਆਤ ਇੱਕ ਹੋਰ ਇਤਿਹਾਸਿਕ ਗੁਰਦੁਆਰਾ ਸਾਹਿਬ ਤੋਂ। ਮੇਰੇ ਪਿੱਛੇ video ਫਰੇਮ ਦੇ ਵਿੱਚ ਤੁਸੀਂ ਜਿਸ ਖੂਬਸੂਰਤ ਡਿਊਟੀ ਸਾਹਿਬ ਦੇ ਦਰਸ਼ਨ ਕਰ ਰਹੇ ਹੋ, ਇਸ ਸਮੇਂ ਆਪਾਂ ਖੜੇ ਹਾਂ ਗੁਰਦੁਆਰਾ ਸ਼੍ਰੀ ਥੜਾ ਸਾਹਿਬ, ਪਿੰਡ Jhiwerheri, ਜਿਹੜਾ YamunaNagar ਜ਼ਿਲ੍ਹੇ ਦੇ ਵਿੱਚ ਹਰਿਆਣੇ ਦੇ ਵਿੱਚ ਸਥਿਤ ਆ। ਸਿੱਖਾਂ ਦੇ ਨੌਵੇਂ ਗੁਰੂ ਹਿੰਦ ਦੀ ਚਾਦਰ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਇਸ ਸਥਾਨ ਤੇ ਪਹੁੰਚਦੇ ਨੇ। ਇਸ ਸਥਾਨ ਦੇ ਉੱਤੇ ਉਹ ਇੱਕ ਸਾਧ ਸੀਗੇ, ਉਹਨਾਂ ਦੇ ਕੋਲ ਰੁਕਦੇ ਨੇ, ਫਕੀਰ ਸੰਤ ਕੋਲੇ। ਉਹਨਾਂ ਸੰਤਾਂ ਨਾਲ ਬਚਨ ਵਿਲਾਸ ਕਰਦੇ ਨੇ, ਇੱਥੋਂ ਦੀਆਂ ਸੰਗਤਾਂ ਨੂੰ ਤਾਰਦੇ ਨੇ, ਗੁਰੂ ਉਪਦੇਸ਼ ਦਿੰਦੇ ਨੇ। ਇਸ ਗੁਰਦੁਆਰਾ ਸਾਹਿਬ ਦਾ ਕੀ ਇਤਿਹਾਸ ਆ, ਕੀ ਇਸ ਗੁਰਦੁਆਰਾ ਸਾਹਿਬ ਨੂੰ ਵਰ ਹਾਸਿਲ ਨੇ? ਜਿਵੇਂ ਮੇਰੇ ਪਿੱਛੇ ਤੁਸੀਂ ਪਵਿੱਤਰ ਸਰੋਵਰ ਦੇਖ ਰਹੇ ਹੋ, ਇਸ video ਦੇ ਵਿੱਚ ਆਪਾਂ ਗੁਰਦੁਆਰਾ ਸ਼੍ਰੀ ਥੜਾ ਸਾਹਿਬ ਪਿੰਡ Jhiwerheri ਬਾਰੇ ਜਾਣਕਾਰੀ ਆਪ ਸਭ ਸੰਗਤਾਂ ਨਾਲ ਸਾਂਝੀ ਕਰਾਂਗੇ। ਆਓ ਅੱਗੇ ਆਪਾਂ ਗੁਰਦੁਆਰਾ ਸਾਹਿਬ ਚੱਲਦੇ ਹਾਂ, ਸਿੰਘ ਸਾਹਿਬਾਨਾਂ ਨੂੰ ਵੀ ਮਿਲਾਂਗੇ, ਦੇਖਦੇ ਹਾਂ ਗੁਰਦੁਆਰਾ ਸ਼੍ਰੀ Jhiwerheri ਸਾਹਿਬ ਪਿੰਡ ਦੇ ਵਿੱਚ ਜਿਹੜਾ ਸੁਭਾਇਮਾਨ ਆ ਗੁਰਦੁਆਰਾ ਸ਼੍ਰੀ ਥੜਾ ਸਾਹਿਬ ਪਾਤਸ਼ਾਹੀ ਨੌਵੀਂ Jhiwerheri ਪਿੰਡ ਦੇ ਵਿੱਚ, ਜ਼ਿਲ੍ਹਾ YamunaNagar, Haryana, ਭਾਰਤ, ਇੰਡੀਆ ਦੇ ਵਿੱਚ ਜਿਹੜਾ ਗੁਰਦੁਆਰਾ ਸਾਹਿਬ ਬਣਿਆ ਹੋਇਆ। ਸਾਹਮਣੇ video ਫਰੇਮ ਦੇ ਵਿੱਚ ਤੁਸੀਂ ਗੁਰਦੁਆਰਾ ਸਾਹਿਬ ਦਾ ਮੁੱਖ ਦਰਬਾਰ ਸਾਹਿਬ ਆ ਜਿਹੜਾ ਉਹ ਦੇਖ ਰਹੇ ਹੋ। ਇਸ ਪਾਸੇ ਹੀ ਗੁਰਦੁਆਰਾ ਸਾਹਿਬ ਦਾ ਪਵਿੱਤਰ ਸਰੋਵਰ ਆ। ਇੱਕੇ ਦਰਸ਼ਨੀ ਡਿਉਢੀ, ਸੁੰਦਰ ਦਰਸ਼ਨੀ ਡਿਉਢੀ ਬਣੀ ਹੋਈ ਆ ਗੁਰਦੁਆਰਾ ਸਾਹਿਬ 'ਚ। ਆਪਾਂ ਹੁਣ ਮੇਨ ਗੇਟ ਵਾਲੇ ਪਾਸਿਓਂ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਦੇ ਹਾਂ। ਗੁਰਬਾਣੀ ਕੀਰਤਨ ਦਾ ਪ੍ਰਵਾਹ ਗੁਰਦੁਆਰਾ ਸਾਹਿਬ ਦੇ ਵਿੱਚ ਹਰ ਸਮੇਂ ਚੱਲਦਾ ਰਹਿੰਦਾ। ਹੁਣ ਵੀ ਪਿੱਛੇ ਤੁਸੀਂ ਮਿੱਠੇ ਮਿੱਠੇ ਸੰਗੀਤ, ਮਿੱਠੇ ਮਿੱਠੇ ਕੀਰਤਨ ਨੂੰ ਸ਼ਰਵਣ ਕਰ ਸਕਦੇ ਹੋ। ਉਹ ਸਾਹਮਣੇ ਵਾਲੇ ਪਾਸੇ ਹੀ ਗੁਰਦੁਆਰਾ ਸਾਹਿਬ ਦਾ ਮੇਨ ਗੇਟ ਆ ਜਿਹੜਾ ਪਿੰਡ ਵਾਲੇ ਪਾਸਿਓਂ ਆਉਂਦਾ, ਤੇ ਬਿਲਕੁਲ ਹੀ ਉਸ ਦੇ ਸਾਹਮਣੇ ਦਫ਼ਤਰ ਆ ਜਿੱਥੇ ਕਾਰਜਕਾਰੀ ਕਮੇਟੀ ਰੁਕਦੀ ਆ ਤੇ ਸਾਰੇ ਕਾਰਜ ਪ੍ਰਬੰਧ ਨੇ ਜਿਹੜੇ ਸ਼ੁਰੂ ਕੀਤੇ ਜਾਂਦੇ ਨੇ। ਇਸ ਪਾਸੇ ਵਾਲੇ ਵੱਲੋਂ ਹੀ ਗੁਰਦੁਆਰਾ ਸਾਹਿਬ ਦੇ ਅੰਦਰ ਆ ਜਿਹੜਾ ਦਾਖਲ ਹੋਇਆ ਜਾਂਦਾ, ਤੇ ਉਹ ਸਾਹਮਣੇ ਵਾਲੇ ਪਾਸੇ ਹੀ ਵਿਸ਼ਾਲ ਲੰਗਰ ਹਾਲ ਆ। ਆਓ ਹੁਣ ਆਪਾਂ ਅੱਗੇ ਦਰਬਾਰ ਸਾਹਿਬ ਚੱਲਦੇ ਆਂ ਤੇ ਦਰਸ਼ਨ ਕਰਦੇ ਆਂ ਗੁਰਦੁਆਰਾ ਸ਼੍ਰੀ ਥੜਾ ਸਾਹਿਬ ਪਾਤਸ਼ਾਹੀ ਨੌਵੀਂ Jhiwerheri ਪਿੰਡ ਦੇ ਵਿੱਚ ਆ, ਜਿਹੜਾ ਹਰਿਆਣਾ ਸਿੱਖ ਗੁਰਦੁਆਰਾ ਮੈਨੇਜਮੈਂਟ ਕਮੇਟੀ ਦੇ ਅਧੀਨ ਆ। ਕੁਛ ਇਸ ਤਰ੍ਹਾਂ ਦਾ ਆਪਾਂ ਨੂੰ ਵਿਊ ਆ ਜਿਹੜਾ ਗੁਰਦੁਆਰਾ ਸਾਹਿਬ ਦਾ ਦਿਖਾਈ ਦੇ ਜਾਂਦਾ। ਨਿਸ਼ਾਨ ਸਾਹਿਬ ਝੂਲ ਰਹੇ ਗੁਰਦੁਆਰਾ ਸਾਹਿਬ ਦੇ ਬਿਲਕੁਲ ਹੀ ਨਾਲ, ਤੇ ਸਾਹਮਣੇ ਵਾਲੇ ਪਾਸੇ ਹੀ ਉਹ ਮਹਾਨ ਤੇ ਪਵਿੱਤਰ ਸਥਾਨ ਬਣਿਆ ਜਿੱਥੇ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਆਪਣੇ ਚਰਨ ਨੇ ਜੋ ਪਾਏ ਨੇ।
ਐਂਟਰੀ ਦੇ ਬਿਲਕੁਲ ਨਾਲ ਹੀ ਇੱਧਰ ਕੜਾਹ ਪ੍ਰਸ਼ਾਦ ਦਾ ਜੋ ਕਾਊਂਟਰ ਆ ਉਹ ਬਣਿਆ ਹੋਇਆ, ਉਸ ਦੇ ਬਿਲਕੁਲ ਨਾਲ ਹੀ ਸ਼੍ਰੀ ਬਾਉਲੀ ਸਾਹਿਬ ਤੇ ਇੱਧਰ ਨੂੰ ਹੀ ਵੱਧ ਹੁੰਦਾ ਗੁਰਦੁਆਰਾ ਸਾਹਿਬ ਦੇ ਦਰਬਾਰ ਸਾਹਿਬ ਵੱਲ। ਦਰਬਾਰ ਸਾਹਿਬ ਦੇ ਅੰਦਰ ਜਾਣ ਲਈ ਇਸ ਵੱਡੇ ਤੇ ਵਿਸ਼ਾਲ ਦੀਵਾਨ ਹਾਲ ਦੇ ਵਿੱਚ ਦੀ ਹੋ ਕੇ ਗੁਜ਼ਰ ਹੁੰਦਾ। ਇਸ ਗੁਰਦੁਆਰਾ ਸਾਹਿਬ ਦੇ ਵਿੱਚ ਮੱਸਿਆ ਦਾ ਦਿਹਾੜਾ ਜਿਹੜਾ ਉਹ ਮੁੱਖ ਰੂਪ 'ਚ ਮਨਾਇਆ ਜਾਂਦਾ। ਅੱਗੇ ਆਪਾਂ ਇਤਿਹਾਸ ਦੀ ਜਦੋਂ ਸਾਂਝ ਪਾਵਾਂਗੇ ਤਾਂ ਤੁਹਾਨੂੰ ਇਹ ਗੱਲ ਵੀ ਕਲੀਅਰ ਹੋ ਜਾਊਗੀ। ਮੱਸਿਆ ਦੇ ਦਿਨ ਦਾ ਇਸ ਗੁਰਦੁਆਰਾ ਸਾਹਿਬ ਨਾਲ ਵਿਸ਼ੇਸ਼ ਮਹੱਤਵ ਆ। ਤੇ ਇਹ ਸਾਹਮਣੇ ਵਾਲੇ ਪਾਸੇ ਹੀ ਗੁਰਦੁਆਰਾ ਸਾਹਿਬ ਦਾ ਮੁੱਖ ਦਰਬਾਰ ਸਾਹਿਬ ਆ ਜਿਹੜਾ ਉਹ ਬਣਿਆ ਹੋਇਆ, ਤੇ ਉਸ ਦੇ ਬਿਲਕੁਲ ਨਾਲੋਂ ਨਾਲ ਗੁਰਦੁਆਰਾ ਸਾਹਿਬ ਦਾ ਜੋ ਇਤਿਹਾਸ ਆ ਸੁੰਦਰ ਬੋਰਡਾਂ ਦੇ ਉੱਤੇ ਲਿਖਿਆ ਗਿਆ। ਤੁਹਾਡੀ ਇਸ ਸਮੇਂ video ਫਰੇਮ ਦੇ ਵਿੱਚ ਇਤਿਹਾਸ ਦਾ ਜੋ ਬੋਰਡ ਆ ਤੁਸੀਂ ਦੇਖ ਸਕਦੇ ਹੋ। ਬਾਕੀ ਮੈਂ ਇੱਥੇ ਤਸਵੀਰ ਵੀ ਲਗਾ ਦੂੰਗਾ ਇਤਿਹਾਸ ਦੇ ਬੋਰਡ ਦੀ, ਤੁਸੀਂ ਉਹ ਦੇਖ ਕੇ ਵੀ ਪੜ੍ਹ ਸਕਦੇ ਹੋ ਇਤਿਹਾਸ। ਤੇ ਇੱਥੇ ਹੀ ਦਰਬਾਰ ਸਾਹਿਬ 'ਚ ਦਾਖਲ ਹੋਣ ਲਈ ਜਿਹੜਾ ਰਸਤਾ ਉਹ ਬਣਿਆ ਹੋਇਆ। ਦਰਬਾਰ ਸਾਹਿਬ ਦੇ ਅੰਦਰ ਜਿਵੇਂ ਹੀ ਆਪਾਂ ਦਾਖਲ ਹੁੰਦੇ ਹਾਂ, ਸੁੰਦਰ ਪਾਲਕੀ ਸਾਹਿਬ ਦੇ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਸਵੈਮਾਨ ਆਪਾਂ ਨੂੰ ਮਿਲਦੇ ਨੇ। ਸਾਹਮਣੇ ਵਾਲੇ ਪਾਸੇ ਹੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਆ। ਗੁਰਬਾਣੀ, ਨਿਤਨੇਮ, ਕੀਰਤਨ ਤੇ ਹੋਰ ਸਾਰੀਆਂ ਬਾਣੀਆਂ ਦਾ ਪਾਠ ਇਸ ਜਗ੍ਹਾ ਦੇ ਉੱਤੇ ਕੀਤਾ ਜਾਂਦਾ। ਇਤਿਹਾਸ ਦੀ ਗੱਲ ਜਿਵੇਂ ਆਪਾਂ ਕਰ ਰਹੇ ਸੀ, ਇਸ ਜਗ੍ਹਾ ਦੇ ਉੱਤੇ ਗੁਰੂ ਤੇਗ ਬਹਾਦਰ ਸਾਹਿਬ ਸੰਤ ਭਿਖਾਰੀ ਦਾਸ ਜੀ ਸੀਗੇ, ਉਹਨਾਂ ਕੋਲੇ ਆ ਕੇ ਰੁਕੇ ਸੀ। ਇਸ ਜਗ੍ਹਾ ਦਾ ਜੋ ਆਪਾਂ ਮੱਸਿਆ ਦਾ ਮਹੱਤਵ ਦੇਖਦੇ ਸੀ, ਤਾਂ ਜਿਹੜੇ ਸੰਤ ਭਿਖਾਰੀ ਦਾਸ ਸੀਗੇ ਉਹ ਨਾ ਪੂਰਨ ਸੰਤ ਸੀ, ਕਰਾਮਾਤ ਦੇ ਵਿੱਚ ਉਹਨਾਂ ਨੇ ਆਪਣੀ ਜ਼ਿੰਦਗੀ ਕੱਢੀ ਸੀ ਪੂਰੀ। ਸੰਪੂਰਨ ਸਾਧ ਹੋਣ ਕਰਕੇ ਉਹ ਹਰ ਵਾਰ ਮੱਸਿਆ ਨੂੰ ਹਰਿਦੁਆਰ ਨਹਾਉਣ ਲਈ ਜਾਇਆ ਕਰਦੇ ਸੀ ਹਰ ਦੀ ਪੌੜੀ ਤੇ। ਤਾਂ ਗੁਰੂ ਸਾਹਿਬ ਨੇ ਪੁੱਛਿਆ ਜਦੋਂ ਭਿਖਾਰੀ ਦਾਸ ਜੀ ਤੋਂ, ਤਾਂ ਉਹਨਾਂ ਨੇ ਦੱਸਿਆ ਕਿ ਅਸੀਂ ਜਾ ਰਹੇ ਹਾਂ ਹਰਿਦੁਆਰ ਇਸ਼ਨਾਨ ਕਰਨ ਲਈ। ਤਾਂ ਗੁਰੂ ਸਾਹਿਬ ਨੇ ਉਹਨਾਂ ਨੂੰ ਆਪਣਾ ਗੜਵਾ, ਜਿਸ ਦਾ ਅਵਸ਼ੇਸ਼ ਤੁਸੀਂ ਆਪਣੀ video 'ਚ ਦੇਖ ਰਹੇ ਹੋ, ਤੇ ਖੜਾਵਾਂ ਗੁਰੂ ਜੀ ਨੂੰ ਦਿੱਤੀਆਂ ਕਿ ਇਹ ਗੰਗਾ ਮਾਤਾ ਨੂੰ ਭੇਟ ਕਰਕੇ ਆਉਣ। ਭਿਖਾਰੀ ਦਾਸ ਨੇ ਉਸੇ ਤਰ੍ਹਾਂ ਕੀਤਾ। ਜਦੋਂ ਅਗਲੇ ਦਿਨ ਆ ਕੇ ਉਸਨੇ ਖੂਹ ਦੇ ਵਿੱਚੋਂ ਪਾਣੀ ਕੱਢਿਆ ਜਿਹੜੇ ਭਿਖਾਰੀ ਦਾਸ ਸੀ, ਤਾਂ ਉਹ ਇਹ ਦੇਖ ਕੇ ਹੈਰਾਨ ਰਹਿ ਗਏ ਵੀ ਜਿਹੜੀਆਂ ਖੜਾਵਾਂ ਤੇ ਗੜਵਾ ਉਹ ਗੰਗਾ ਮਾਤਾ ਦੇ ਵਿੱਚ ਪ੍ਰਵਾਹ ਕਰਕੇ ਆਏ ਸੀ, ਗੰਗਾ ਨਦੀ ਦੇ ਵਿੱਚ ਦੇ ਕੇ ਆਏ ਸੀ, ਉਹ ਉਹਨਾਂ ਨੂੰ ਦੁਬਾਰਾ ਮਿਲ ਗਏ ਖੂਹ ਦੇ ਵਿੱਚੋਂ ਹੀ। ਤਾਂ ਉਹ ਬੜੇ ਹੈਰਾਨ ਹੋਏ। ਗੁਰੂ ਜੀ ਨੇ ਉਹਨਾਂ ਨੂੰ ਕਿਹਾ ਕਿ ਸੰਤ ਜੀ, ਹੁਣ ਤੁਹਾਨੂੰ ਹਰਿਦੁਆਰ ਜਾਣ ਦੀ ਲੋੜ ਨਹੀਂ, ਇੱਥੇ ਹੀ ਗੰਗਾ ਚੱਲ ਕੇ ਆ ਗਈ ਆ, ਤੁਸੀਂ ਉਰੇ ਹੀ ਇਸ਼ਨਾਨ ਕਰਕੇ ਹਰਿਦੁਆਰ ਦਾ ਮਹਾਤਮ ਆ ਜਿਹੜਾ ਉਹ ਪ੍ਰਾਪਤ ਕਰ ਸਕਦੇ ਹੋ, ਮਹੱਤਵ ਪ੍ਰਾਪਤ ਕਰ ਸਕਦੇ ਹੋ। ਅਜਿਹਾ ਵੱਡਾ ਵਰ ਇਸ ਸਥਾਨ ਨੂੰ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਦਿੱਤਾ। ਇਹ ਸੁੰਦਰ ਤਸਵੀਰ ਵੀ ਦਰਬਾਰ ਸਾਹਿਬ ਦੇ ਅੰਦਰ ਇਹ ਲਗਾਈ ਗਈ ਸੀਗੀ।
ਤੇ ਜਿਹੜੀਆਂ ਵਸਤੂਆਂ ਗੁਰਦੁਆਰਾ ਸਾਹਿਬ ਦੇ ਵਿੱਚ ਰੱਖੀਆਂ ਗਈਆਂ ਨੇ, ਹੋ ਸਕਦਾ ਉਹ ਉਹਨਾਂ ਵਸਤੂਆਂ ਦਾ ਹੀ ਅਵਸ਼ੇਸ਼ ਹੋਣ ਜਿਹੜੇ ਗੁਰੂ ਸਾਹਿਬ ਨੇ ਭਿਖਾਰੀ ਦਾਸ ਜੀ ਨੂੰ ਦਿੱਤੇ ਸੀ। ਇਸ ਸਮੇਂ ਆਪਾਂ ਦਰਸ਼ਨ ਕਰ ਰਹੇ ਹਾਂ ਗੁਰਦੁਆਰਾ ਸ਼੍ਰੀ ਥੜਾ ਸਾਹਿਬ, ਪਿੰਡ Jhiwerheri, ਜ਼ਿਲ੍ਹਾ YamunaNagar, ਹਰਿਆਣੇ ਦੇ। ਗੁਰਦੁਆਰਾ ਸਾਹਿਬ ਦੇ ਇਤਿਹਾਸ ਬਾਰੇ ਜਦੋਂ ਅਸੀਂ ਸਿੰਘ ਸਾਹਿਬਾਨ ਨੂੰ ਪੁੱਛਿਆ ਤਾਂ ਭਾਈ ਪ੍ਰਦੀਪ ਸਿੰਘ ਜੀ ਨੇ, ਇੱਥੋਂ ਦੇ ਮੀਤ ਗ੍ਰੰਥੀ ਸਾਹਿਬ, ਉਹਨਾਂ ਨੇ ਸਾਡੇ ਨਾਲ ਗੁਰਦੁਆਰਾ ਸਾਹਿਬ ਦੇ ਇਤਿਹਾਸ ਬਾਰੇ ਜਾਣਕਾਰੀ ਆ ਜੋ ਸਾਂਝੀ ਕੀਤੀ ਤੇ ਉਹਨਾਂ ਦੇ ਸ਼ਬਦ, ਉਹਨਾਂ ਦੇ ਬੋਲ ਮੈਂ ਤੁਹਾਡੇ ਨਾਲ ਵੀ ਸਾਂਝੇ ਕਰਵਾਉਣਾ। ਭਾਈ ਪ੍ਰਦੀਪ ਸਿੰਘ ਜੀ ਤੋਂ ਗੁਰਦੁਆਰਾ ਸਾਹਿਬ ਦੇ ਸੰਪੂਰਨ ਇਤਿਹਾਸ ਬਾਰੇ ਜਾਣਕਾਰੀ ਆ ਜੋ ਹਾਸਲ ਕਰਦੇ ਆ ਤੇ ਦੇਖਦੇ ਆ ਗੁਰੂ ਸਾਹਿਬ ਨੇ ਇਸ ਜਗ੍ਹਾ ਨੂੰ ਕੀ ਕੀ ਵਰ ਦਿੱਤੇ ਨੇ, ਕਿੰਨੀ ਖਾਸੀਅਤ ਇਸ ਜਗ੍ਹਾ ਦੀ ਆ ਜਿੱਥੇ ਇਸ ਸਮੇਂ ਆਪਾਂ ਖੜੇ ਆ। ਤੁਸੀਂ ਆਪਣੀ video ਦੇ ਵਿੱਚ ਜਿਸ ਗੁਰਦੁਆਰਾ ਸਾਹਿਬ ਨੂੰ ਦੇਖ ਰਹੇ ਹੋ। ਵੀਰ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਇਸ ਅਸਥਾਨ Gurudwara Thara Sahib Jhiwerheri, ਜਿੱਥੇ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਆਪਣੇ ਚਰਨ ਪਾਏ। ਅਸਾਮ ਬਿਹਾਰ ਦਾ ਦੌਰਾ ਕਰਦੇ ਹੋਏ ਗੁਰਦੁਆਰਾ ਬਣੀ ਬਦਰ ਸਾਹਿਬ ਤੋਂ ਹੁੰਦੇ ਹੋਏ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਜਦੋਂ ਇਸ ਅਸਥਾਨ ਤੇ ਆਉਂਦੇ ਨੇ ਤਾਂ ਉਸ ਵੇਲੇ ਗੁਰਦੁਆਰਾ ਸਾਹਿਬ ਜੀ ਦੀ ਫਰੰਟ ਸਾਈਡ ਤੇ ਇੱਕ ਬੌਲੀ ਹੈ। ਬੌਲੀ ਦੀ ਜਿਹੜੀ ਸਾਈਡ ਹੈ ਉੱਥੇ ਠੰਡੀ ਬੇਰੀ ਦੀ ਛਾਂ ਹੁੰਦੀ ਸੀ ਤੇ ਉਹਨਾਂ ਬੇਰੀਆਂ ਦੇ ਥੱਲੇ ਇੱਕ ਸਾਧੂ, ਜਿਹਦਾ ਨਾਮ ਇੱਥੇ ਬਾਬਾ ਭਿਖਾਰੀ ਦਾਸ ਦੇ ਨਾਮ ਤੇ ਜਾਣਿਆ ਜਾਂਦਾ ਹੈ, ਉਹ ਉਸ ਵੇਲੇ ਇੱਥੇ ਭਗਤੀ ਕਰਦੇ ਸਨ, ਨਾਮ ਜਪਦੇ ਸਨ ਜਾਂ ਕੁਝ ਵੀ ਆਪਾਂ ਕਹਿ ਲਈਏ। ਤੇ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਜਦੋਂ ਆਉਂਦੇ ਨੇ ਤੇ Gurudwara Thara Sahib ਜੀ ਦੀ ਠੀਕ ਬੈਕ ਸਾਈਡ ਤੇ ਇੱਕ ਥੜਾ ਸਾਹਿਬ ਬਣਿਆ ਹੋਇਆ ਤੇ ਪਿੱਪਲ ਦਾ ਪੇੜ ਹੈ, ਉਹ ਉਸ ਵੇਲੇ ਹਰਿਆ ਭਰਿਆ ਨਹੀਂ ਸੀ, ਸੁੱਕਾ ਸੀ। ਤੇ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਜਦੋਂ ਆਉਂਦੇ ਨੇ ਉਹ ਥੜੇ ਤੇ ਆ ਕੇ ਬੈਠ ਜਾਂਦੇ ਨੇ ਤੇ ਦਰਖਤ ਸੁੱਕਾ ਸੀ, ਗਰਮੀ ਬਹੁਤ ਸੀ। ਤਾਂ ਭਾਈ ਭਿਖਾਰੀ ਦਾਸ ਜੀ ਕਿਸੇ ਸੰਗਤ ਦੇ ਬੰਦੇ ਨੂੰ ਕਹਿੰਦੇ ਨੇ, ਮਨੁੱਖ ਨੂੰ ਕਹਿੰਦੇ ਨੇ ਕਿ ਜਾਓ, ਕੋਈ ਸਾਧੂ ਆਇਆ, ਤੁਸੀਂ ਉਹਨਾਂ ਨੂੰ ਕਹਿ ਦਿਓ ਕਿ ਉਹ ਜਿਹੜਾ ਦਰਖਤ ਹੈ ਉਹ ਸੁੱਕਾ ਹੈ ਤੇ ਉੱਥੇ ਗਰਮੀ ਬਹੁਤ ਹੈ, ਤੁਸੀਂ ਆਓ ਇੱਥੇ ਬੌਲੀ ਦਾ ਠੰਡਾ ਤੁਹਾਨੂੰ ਜਲ ਮਿਲੇਗਾ, ਬੇਰੀਆਂ ਦੀ ਠੰਡੀ ਤੁਹਾਨੂੰ ਛਾਂ ਮਿਲੇਗੀ। ਤੇ ਜਦੋਂ ਉਹਨਾਂ ਨੇ ਗੁਰੂ ਤੇਗ ਬਹਾਦਰ ਸਾਹਿਬ ਜੀ ਨੂੰ ਆ ਕੇ ਕਿਹਾ ਕਿ ਤੁਸੀਂ ਉਸ ਜਗ੍ਹਾ ਤੇ ਆ ਜਾਓ ਜਿੱਥੇ ਬੇਰੀਆਂ ਦੀ ਠੰਡੀ ਛਾਂ ਹੈ, ਤੇ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਮੁਖ ਚੋਂ ਇੱਕ ਬਚਨ ਨਿਕਲਿਆ ਕਿ ਸੂਕੇ ਹਰੇ ਕੀਏ ਖਿਨ ਮਾਹੇ, ਕਿ ਜਿਹੜਾ ਦਰਖਤ ਸੁੱਕਾ ਸੀ ਉਸ ਵੇਲੇ ਉਹਦੇ ਤੇ ਮਹਾਰਾਜ ਦੀ ਰਜ਼ਾ ਹੋਈ ਤੇ ਇਹ ਵੀ ਹਰਿਆ ਭਰਿਆ ਹੋਵੇਗਾ। ਤੇ ਅੱਜ ਮਾਲਕ ਦੀ ਰਜ਼ਾ ਹੋਈ ਉਹਦੇ ਤੇ, ਤੇ ਸੱਤ ਸੌ ਸਾਲ ਹੋ ਗਏ ਨੇ ਤਕਰੀਬਨ, ਤੇ ਇਹ ਪਿੱਪਲ ਦਾ ਪੇੜ ਅੱਜ ਵੀ ਹਰਿਆ ਭਰਿਆ ਹੈ। ਇਹ ਸੀ ਇਤਿਹਾਸ ਜੋ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਇਸ ਜਗ੍ਹਾ ਤੇ ਆਉਣਾ ਤੇ ਉਹਨਾਂ ਨੇ ਵਰ ਦਿੱਤੇ ਕਿ ਜਿਹੜੀ ਬੀਬੀ ਦੇ ਕੋਲ, ਜਿਸ ਬੀਬੀ ਦੇ ਕੋਲ ਭੁਝੰਗੀ ਸਿੰਘ ਦੀ ਦਾਤ ਨਹੀਂ, ਉਹਨਾਂ ਨੂੰ ਇਸ ਜਗ੍ਹਾ ਤੇ ਅਰਦਾਸ ਕਰੋ, ਆਪਣੇ ਸੱਚੇ ਮਨ ਦੇ ਨਾਲ ਇੱਥੇ ਆ ਕੇ ਇਸ਼ਨਾਨ ਕਰੋ, ਤੁਹਾਨੂੰ ਭੁਝੰਗੀ ਸਿੰਘ ਦੀ ਦਾਤ ਮਿਲੇਗੀ। ਜਿਹੜੇ ਸਾਡੇ ਸਰੀਰਾਂ ਦੇ ਅੰਦਰ ਰੋਗ ਨੇ, ਤੁਸੀਂ ਆਪਣੇ ਸੱਚੇ ਮਨ ਦੇ ਨਾਲ ਆ ਕੇ ਇੱਥੇ ਇਸ਼ਨਾਨ ਕਰੋ, ਮੱਸਿਆ ਦੇ ਦਿਹਾੜੇ ਤੇ ਹਾਜ਼ਰੀ ਭਰੋ ਤੇ ਤੁਹਾਡੇ ਸਰੀਰ ਦੇ ਜਿਹੜੇ ਰੋਗ ਨੇ ਉਹ ਕੱਟੇ ਜਾਣਗੇ। ਸੋ ਇਹ ਜਿਹੜੇ ਵਰ ਨੇ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਇਸ ਅਸਥਾਨ ਨੂੰ ਦਿੱਤੇ। ਇਹ ਇਤਿਹਾਸ ਹੈ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਇਸ ਅਸਥਾਨ ਤੇ ਆਉਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਸੀਗੇ ਸਿੰਘ ਸਾਹਿਬਾਨ ਜਿਨ੍ਹਾਂ ਨੇ ਆਪਣੇ ਨਾਲ ਗੁਰਦੁਆਰਾ ਸਾਹਿਬ ਦੇ ਇਤਿਹਾਸ ਦੀ ਸੰਪੂਰਨ ਜਾਣਕਾਰੀ ਸੀ ਜੋ ਉਹ ਸਾਂਝੀ ਕੀਤੀ। ਆਓ ਹੁਣ ਆਪਾਂ ਅੱਗੇ ਗੁਰਦੁਆਰਾ ਸਾਹਿਬ ਦੇ ਅਗਲੇ ਹਿੱਸੇ ਵੱਲ ਵਧਦੇ ਹਾਂ, ਦੇਖਦੇ ਹਾਂ ਉਸ ਪਵਿੱਤਰ ਥੜਾ ਸਾਹਿਬ ਨੂੰ ਜਿੱਥੇ ਗੁਰੂ ਸਾਹਿਬ ਆ ਕੇ ਬੈਠੇ ਸੀ, ਤੇ ਉਸ ਤੋਂ ਬਾਅਦ ਆਪਾਂ ਉਸ ਪਵਿੱਤਰ ਬੌਲੀ ਸਾਹਿਬ ਦੇ ਦਰਸ਼ਨ ਕਰਾਂਗੇ ਜਿੱਥੇ ਭਿਖਾਰੀ ਦਾਸ ਜੀ ਨੇ ਉਹਨਾਂ ਨੂੰ ਬੈਠਣ ਲਈ ਕਿਹਾ ਸੀ। Gurudwara Thara Sahib ਦਾ ਜੋ ਦਰਬਾਰ ਸਾਹਿਬ ਆ, ਉਸ ਦੇ ਬਿਲਕੁਲ ਹੀ ਜਦੋਂ ਆਪਾਂ ਬਾਹਰ ਵਾਲੇ ਪਾਸੇ ਆਉਂਦੇ ਆ, ਜਿੱਧਰ ਦੀਵਾਨ ਹਾਲ ਬਣਿਆ ਹੋਇਆ, ਉਸ ਦੇ ਬਿਲਕੁਲ ਹੀ ਨਾਲ ਪਿਛਲੇ ਵਾਲੇ ਪਾਸੇ ਇਹ ਜੋ ਪਿੱਪਲ ਦਾ ਦਰਖਤ ਹੈ, ਅੱਜ ਵੀ ਹਰਾ ਭਰਾ ਖੜਾ, ਜਿਵੇਂ ਆਪਾਂ ਨੂੰ ਸਿੰਘ ਸਾਹਿਬਾਨ ਨੇ ਦੱਸਿਆ ਸੀ ਲਗਭਗ ਸੱਤ ਸੌ ਸਾਲ ਬੀਤ ਚੁੱਕੇ ਨੇ ਇਸ ਹਰੇ ਭਰੇ ਦਰਖਤ ਨੂੰ ਇਸ ਤਰ੍ਹਾਂ ਟਹਿਕਦੇ ਮਹਿਕਦੇ ਹੋਏ। ਤੇ ਇਹ ਪਵਿੱਤਰ ਥੜਾ ਸਾਹਿਬ ਬਣਾਏ ਗਏ ਨੇ ਗੁਰੂ ਸਾਹਿਬ ਦੀ ਯਾਦ ਦੇ ਵਿੱਚ। ਇਸ ਜਗ੍ਹਾ ਦੇ ਉੱਤੇ ਜਦੋਂ ਉਹ ਪਹੁੰਚਦੇ ਨੇ, ਉਹਨਾਂ ਦੀ ਯਾਦ ਦੇ ਵਿੱਚ ਇਹ ਥੜਾ ਸਾਹਿਬ ਆ ਜੋ ਉਹ ਬਣਾਏ ਗਏ ਨੇ। ਲਓ, ਤੁਹਾਡੀ video ਸਕਰੀਨ ਤੇ ਆ। ਤੇ ਇਸ ਪਾਸੇ ਹੀ ਗੁਰਦੁਆਰਾ ਸਾਹਿਬ ਦਾ ਮੁੱਖ ਦਰਬਾਰ ਸਾਹਿਬ ਆ, ਜਿਸ ਦੇ ਆਪਾਂ ਨੇ ਪਹਿਲੇ ਭਾਗ ਦੇ ਵਿੱਚ ਦਰਸ਼ਨ ਕੀਤੇ ਸੀ। ਗੁਰਦੁਆਰਾ ਸਾਹਿਬ ਦੀ ਇਮਾਰਤ ਬਹੁਤ ਸੁੰਦਰ ਬਣੀ ਹੋਈ ਆ ਤੇ ਥੜਾ ਸਾਹਿਬ ਦੇ ਬਿਲਕੁਲ ਹੀ ਸਾਹਮਣੇ ਇੱਕ ਅਜਾਇਬ ਘਰ ਬਣਾਏ ਹੋਏ ਨੇ। ਬਾਬਾ ਭਿਖਾਰੀ ਦਾਸ ਜੀ ਦੀ ਯਾਦ ਦੇ ਵਿੱਚ ਇੱਕ ਅਲੱਗ ਤੋਂ ਜਗ੍ਹਾ ਬਣਾਈ ਗਈ ਹੈ ਜਿੱਥੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਕੀਤਾ ਗਿਆ। ਅਜਾਇਬ ਘਰ ਦੇ ਵਿੱਚ ਵੀ ਸੁੰਦਰ ਤਸਵੀਰਾਂ ਨੇ ਜੋ ਉਹ ਲਗਾਈਆਂ ਗਈਆਂ ਨੇ। ਆਓ ਅੱਗੇ ਆਪਾਂ ਹੁਣ ਪਵਿੱਤਰ ਬੌਲੀ ਸਾਹਿਬ ਦੇ ਦਰਸ਼ਨ ਕਰਦੇ ਹਾਂ। ਜਿਵੇਂ ਹੀ ਆਪਾਂ ਗੁਰਦੁਆਰਾ ਸਾਹਿਬ ਦੇ ਵਿੱਚ ਅੰਦਰ ਐਂਟਰ ਕਰਦੇ ਹਾਂ, ਉਹ ਸਾਹਮਣੇ ਵਾਲੀ ਸਾਈਡ ਨਿਸ਼ਾਨ ਸਾਹਿਬ ਝੂਲ ਰਹੇ ਨੇ। ਬਿਲਕੁਲ ਹੀ ਉਸ ਦੇ ਨਾਲ ਇਹ ਸੁੰਦਰ ਇਮਾਰਤ ਉਸੇ ਬੌਲੀ ਸਾਹਿਬ ਦੀ ਆ, ਜਿੱਥੇ ਗੁਰੂ ਸਾਹਿਬ ਨੂੰ ਭਿਖਾਰੀ ਦਾਸ ਜੀ ਨੇ ਆ ਕੇ ਬੈਠਣ ਲਈ ਕਿਹਾ ਕਿ ਤੁਹਾਨੂੰ ਠੰਡੀ ਛਾਂ ਵੀ ਮਿਲੇਗੀ ਤੇ ਛਕਣ ਲਈ ਜਲ ਵੀ ਮਿਲੇਗਾ। ਇਹ ਉਹੀ ਪਵਿੱਤਰ ਬੌਲੀ ਸਾਹਿਬ ਆ ਜੋ ਗੁਰਦੁਆਰਾ ਸਾਹਿਬ ਦੇ ਦਰਬਾਰ ਸਾਹਿਬ ਦੇ ਬਿਲਕੁਲ ਹੀ ਨਾਲ ਬਣੀ ਹੋਈ ਆ। ਸੰਗਤਾਂ ਅੱਜ ਵੀ ਇਸ ਜਗ੍ਹਾ ਤੇ ਆਉਂਦੀਆਂ ਨੇ, ਨਤਮਸਤਕ ਹੁੰਦੀਆਂ ਨੇ ਤੇ ਗੁਰੂ ਸਾਹਿਬ ਦੀਆਂ ਜੋ ਅਸੀਸਾਂ ਨੇ ਉਹ ਪ੍ਰਾਪਤ ਕਰਦੀਆਂ ਨੇ। ਇਹ ਗੁਰੂ ਘਰ ਹਰਿਆਣੇ ਦੇ ਵਿੱਚ ਬਣਿਆ ਹੋਇਆ। ਇਸ ਗੁਰੂ ਘਰ ਬਾਰੇ ਬਹੁਤੀ ਸੰਗਤ ਨੂੰ ਤਾਂ ਸ਼ਾਇਦ ਨਾ ਪਤਾ ਹੋਵੇ। ਅੱਜ ਇਸ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਨ ਦਾ ਸੁਭਾਗ ਮੌਕਾ ਜੋ ਉਹ ਪ੍ਰਾਪਤ ਹੋਇਆ ਆਪ ਸਭ ਸੰਗਤਾਂ ਦੇ ਸਹਿਯੋਗ ਨਾਲ, ਗੁਰੂ ਸਾਹਿਬ ਦੀ ਕਿਰਪਾ ਨਾਲ। ਇਸੇ ਤਰ੍ਹਾਂ ਹੀ ਆਪਣੀ ਸਪੋਰਟ ਆ ਜਿਹੜੀ ਉਹ ਤੁਸੀਂ ਚੈਨਲ ਨੂੰ ਦਿੰਦੇ ਰਹੋ, video ਨੂੰ like ਕਰਿਓ ਤੇ share ਕਰਿਓ। ਇਹ ਬਹੁਤ ਹੀ ਪਵਿੱਤਰ ਤੇ ਇਤਿਹਾਸਿਕ ਗੁਰਸਥਾਨ ਨੇ ਜਿਹੜੇ ਜ਼ਿਆਦਾਤਰ ਆਪਣੀ ਪਹੁੰਚ ਤੋਂ ਕੁਝ ਦੂਰ ਨੇ, ਜਿਵੇਂ ਦੂਰ ਦੁਰਾਡੇ ਦੇ ਪਿੰਡਾਂ ਦੇ ਵਿੱਚ ਨੇ। ਤੁਸੀਂ ਇਹਨਾਂ ਗੁਰਸਥਾਨਾਂ ਨੂੰ ਆਪਣੇ ਚੈਨਲ ਤੇ ਘਰ ਬੈਠੇ ਆਪਣੇ ਪਰਿਵਾਰ ਨਾਲ, ਦੋਸਤਾਂ ਮਿੱਤਰਾਂ, ਰਿਸ਼ਤੇਦਾਰਾਂ ਨਾਲ ਦੇਖ ਸਕਦੇ ਹੋ ਤੇ ਉਹਨਾਂ ਨੂੰ ਸਾਂਝਾ ਕਰਕੇ ਗੁਰਦੁਆਰਾ ਸਾਹਿਬ ਤੇ ਗੁਰਮਤਿ ਦਾ ਜੋ ਇਹ ਇਤਿਹਾਸ ਆ, ਸਿੱਖ ਧਰਮ ਦਾ ਜੋ ਇਹ ਇਤਿਹਾਸ ਆ, ਉਹਦੇ ਨਾਲ ਜਾਣੂ ਕਰਵਾ ਸਕਦੇ ਹੋ।
ਗੁਰਦੁਆਰਾ ਸਾਹਿਬ ਦੇ ਮੁੱਖ ਦਰਬਾਰ ਸਾਹਿਬ ਦੇ ਬਿਲਕੁਲ ਹੀ ਸਾਹਮਣੇ ਵਾਲੇ ਪਾਸੇ ਗੁਰਦੁਆਰਾ ਸਾਹਿਬ 'ਚ ਵਿਸ਼ਾਲ ਲੰਗਰ ਹਾਲ ਆ ਜਿਹੜੇ ਉਹ ਬਣੇ ਹੋਏ ਨੇ, ਜਿੱਥੇ ਅਲੱਗ-ਅਲੱਗ ਗੁਰਮਤਿ ਸਮਾਗਮਾਂ ਸਮੇਂ ਗੁਰਸੰਗਤਾਂ ਜੋ ਆਉਂਦੀਆਂ ਨੇ ਉਹਨਾਂ ਲਈ ਲੰਗਰ ਦਾ ਖਾਸ ਪ੍ਰਬੰਧ ਕੀਤਾ ਜਾਂਦਾ। ਚਾਹ, ਪਾਣੀ, ਪ੍ਰਸ਼ਾਦੇ, ਦਾਲ ਸਬਜ਼ੀ ਦਾ ਜੋ ਪ੍ਰਬੰਧ ਆ ਉਹ ਕੀਤਾ ਜਾਂਦਾ। ਮੱਸਿਆ ਦਾ ਦਿਹਾੜਾ ਖਾਸ ਤੌਰ ਤੇ ਗੁਰਦੁਆਰਾ ਸਾਹਿਬ ਦੇ ਵਿੱਚ ਮਨਾਇਆ ਜਾਂਦਾ। ਅੱਜ ਉਸੇ ਸੁਭਾਗ ਸਮੇਂ, ਉਸੇ ਸੁਭਾਗ ਦਿਨ ਇਸ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਨ ਦਾ ਮੌਕਾ ਮਿਲਿਆ। ਮੱਸਿਆ ਦੇ ਦਿਨ ਆਪਾਂ ਲੰਗਰ ਹਾਲ ਦੇ ਅੰਦਰ ਚੱਲਦੇ ਹਾਂ, ਦੇਖਦੇ ਹਾਂ ਕਿਸ ਤਰ੍ਹਾਂ ਦਾ ਪ੍ਰਬੰਧ ਆ ਜੋ ਗੁਰਦੁਆਰਾ ਸਾਹਿਬ ਦੇ ਲੰਗਰ ਹਾਲ ਦੇ ਵਿੱਚ ਕਰਿਆ ਹੋਇਆ। ਕਿ ਅਲੱਗ-ਅਲੱਗ ਗੁਰਮਤਿ ਦਿਹਾੜਿਆਂ ਸਮੇਂ ਇਸ ਗੁਰਦੁਆਰਾ ਸਾਹਿਬ ਦੇ ਲੰਗਰ ਹਾਲ ਦੀ ਵਰਤੋਂ ਕੀਤੀ ਜਾਂਦੀ ਆ। ਬਾਕੀ ਲਗਭਗ ਸਾਰਾ ਦਿਨ ਹੀ ਸੰਗਤਾਂ ਦਾ ਆਉਣਾ ਜਾਣਾ ਇੱਥੇ ਲੱਗਿਆ ਰਹਿੰਦਾ ਤੇ ਆਉਂਦੀਆਂ ਜਾਂਦੀਆਂ ਸੰਗਤਾਂ ਲਈ ਚਾਹ ਪਾਣੀ, ਲੰਗਰ ਪ੍ਰਸ਼ਾਦੇ ਦਾ ਜੋ ਪ੍ਰਬੰਧ ਆ ਉਹ ਕਰਿਆ ਗਿਆ ਤੇ ਗੁਰਮਤਿ ਮਰਿਆਦਾ ਅਨੁਸਾਰ ਪੰਗਤ ਦੇ ਵਿੱਚ ਬਿਠਾ ਕੇ ਸਾਰੀ ਸੰਗਤ ਨੂੰ ਗੁਰੂ ਦਾ ਜੋ ਲੰਗਰ ਆ ਉਹ ਛਕਾਇਆ ਜਾਂਦਾ। ਤੇ ਧੰਨ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਇੱਕ ਵੱਡੀ ਤਸਵੀਰ ਸਾਹਮਣੇ ਆਪਾਂ ਨੂੰ ਦੀਵਾਰ ਤੇ ਲੱਗੀ ਹੋਈ ਦਿਖਾਈ ਦਿੰਦੀ ਆ। ਗੁਰਦੁਆਰਾ ਸਾਹਿਬ ਦੇ ਲੰਗਰ ਹਾਲ ਦੇ ਵਿੱਚ ਹੀ ਇੱਕ ਪਾਸੇ ਜਿੱਥੇ ਲੰਗਰ ਪ੍ਰਸ਼ਾਦਾ ਰੱਖਿਆ ਜਾਂਦਾ, ਉੱਥੇ ਹੀ ਸੰਤ ਬਾਬਾ ਨਿਧਾਨ ਸਿੰਘ ਜੀ, ਬਾਬਾ ਜੀਵਨ ਸਿੰਘ ਜੀ ਤੇ ਸ਼੍ਰੀਮਾਨ ਸੰਤ ਬਾਬਾ ਬੀਰਮਦਾਸ ਜੀ ਬਧੌਸ਼ੀ ਕਲਾ ਵਾਲਿਆਂ ਦੀ ਜੋ ਤਸਵੀਰ ਆ ਉਹ ਲਾਈ ਗਈ ਆ, ਜਿਵੇਂ ਤੁਹਾਡੀ video ਸਕਰੀਨ ਤੇ ਆ। ਬਾਕੀ ਇਸ ਨਗਰ ਦੇ ਵਿੱਚ ਜਦੋਂ ਗੁਰੂ ਸਾਹਿਬ ਆਉਂਦੇ ਨੇ ਤਾਂ ਕੀ ਬਿਰਤਾਂਤ ਹੋਇਆ ਹੋਊਗਾ, ਉਸ ਬਿਰਤਾਂਤ ਨੂੰ ਦਰਸਾਉਂਦੀ ਇੱਕ ਤਸਵੀਰ ਇੱਥੇ ਲਗਾਈ ਗਈ ਆ ਜੋ ਤੁਸੀਂ ਆਪਣੀ video ਸਕਰੀਨ ਦੇ ਉੱਤੇ ਦੇਖ ਰਹੇ ਹੋ। ਤੇ ਗੁਰਦੁਆਰਾ ਸਾਹਿਬ ਦੇ ਵਿੱਚ ਸੰਗਤਾਂ ਦੇ ਰਹਿਣ ਲਈ ਵੀ ਕਾਫੀ ਪ੍ਰਬੰਧ ਆ। ਤੇ ਗੁਰਦੁਆਰਾ ਸਾਹਿਬ ਜਦੋਂ ਅਸੀਂ ਨਮਸਕਾਰ ਕਰਕੇ ਗੁਰਦੁਆਰਾ ਸਾਹਿਬ ਦੇਖ ਰਹੇ ਸੀ ਤਾਂ ਸਾਨੂੰ ਗੁਰਸਿੰਘ ਪਿਆਰਿਆਂ ਨੇ ਦੱਸਿਆ ਗੁਰਦੁਆਰਾ ਸਾਹਿਬ ਦੇ ਵਿੱਚ ਉਸਾਰੀ ਦਾ ਜੋ ਕੰਮ ਆ ਉਹ ਬਹੁਤ ਜ਼ੋਰਾਂ ਸ਼ੋਰਾਂ ਤੇ ਚੱਲ ਰਿਹਾ। ਸਾਹਮਣੇ ਵਾਲੇ ਪਾਸੇ ਇੱਕ ਵਿਸ਼ਾਲ ਜਿਹੜਾ ਦੀਵਾਨ ਹਾਲ ਆ ਜਾਂ ਲੰਗਰ ਹਾਲ ਦੇ ਰੂਪ 'ਚ ਵਰਤਿਆ ਜਾਵੇਗਾ, ਉਹਦੀ ਜੋ ਉਸਾਰੀ ਆ ਉਹ ਚੱਲ ਰਹੀ ਆ। ਬਾਕੀ ਗੁਰਦੁਆਰਾ ਸਾਹਿਬ ਦੀ ਜੋ ਬਿਲਡਿੰਗ ਆ ਬਹੁਤ ਹੀ ਖੂਬਸੂਰਤ ਤੇ ਵੱਡੀ ਆ ਜੋ ਉਹ ਬਣਾਈ ਗਈ ਆ। ਤੇ ਗੁਰਦੁਆਰਾ ਸਾਹਿਬ ਦਾ ਜੋ ਪ੍ਰਬੰਧ ਆ ਉਹ ਬਹੁਤ ਹੀ ਵਧੀਆ ਢੰਗ ਨਾਲ ਹਰਿਆਣਾ ਗੁਰਦੁਆਰਾ ਪ੍ਰਬੰਧਕ ਕਮੇਟੀ ਆ ਜੋ ਉਸ ਦੇ ਅਧੀਨ ਚੱਲ ਰਿਹਾ। ਗੁਰਦੁਆਰਾ ਸ਼੍ਰੀ ਥੜਾ ਸਾਹਿਬ, ਪਿੰਡ Jhiwerheri ਜੋ YamunaNagar ਦੇ ਵਿੱਚ ਆ। ਬਾਕੀ ਇਸ video ਦੇ ਵਿੱਚ ਗੁਰ ਇਤਿਹਾਸ ਦੀ ਸਾਂਝ ਪਾਉਂਦੇ ਹੋਏ, ਗੁਰਦੁਆਰਾ ਸਾਹਿਬ ਬਾਰੇ ਵਿਚਾਰ ਸਾਂਝੀ ਕਰਦੇ ਹੋਏ ਜਾਂ ਗੁਰਦੁਆਰਾ ਸਾਹਿਬ ਬਾਰੇ ਜਾਣਕਾਰੀ ਸਾਂਝੀ ਕਰਦੇ ਹੋਏ ਜੇਕਰ ਕੋਈ ਵੀ ਲਫ਼ਜ਼ ਉੱਚਾ ਨੀਵਾਂ ਕਿਹਾ ਗਿਆ ਹੋਵੇ ਤਾਂ ਉਸ ਦੇ ਲਈ ਖਿਮਾ ਦੇ ਜਾਚਕ ਹਾਂ।
ਗੁਰੂ ਸਾਹਿਬ ਅੱਗੇ ਅਰਦਾਸ ਕਰਦੇ ਹਾਂ ਸੁਮੱਤ ਬਖਸ਼ਣ ਤੇ ਆਪ ਸਭ ਸੰਗਤਾਂ ਦਾ ਸਹਿਯੋਗ ਇਸੇ ਤਰ੍ਹਾਂ ਬਰਕਰਾਰ ਰਹੇ। ਮਿਲਦੇ ਹਾਂ ਜਲਦੀ ਹੀ ਕਿਸੇ ਹੋਰ ਨਵੇਂ ਤੇ ਰੋਚਕ ਵਿਸ਼ੇ ਨਾਲ। ਇਹ ਸੀ ਗੁਰਦੁਆਰਾ ਸ਼੍ਰੀ ਥੜਾ ਸਾਹਿਬ, ਜਿੱਥੇ ਨੌਵੀਂ ਪਾਤਸ਼ਾਹੀ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਪਹੁੰਚਦੇ ਨੇ। ਉਮੀਦ ਕਰਦਾ ਤੁਹਾਨੂੰ ਇਹ video ਚੰਗੀ ਲੱਗੀ ਹੋਊਗੀ। ਬਣੇ ਰਹੋ ਆਪਣੇ channel ਨਾਲ। video ਨੂੰ ਪੂਰਾ ਦੇਖਣ ਲਈ ਤੁਹਾਡਾ ਸਾਰਿਆਂ ਦਾ ਧੰਨਵਾਦ।